ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਦੋਸਤੋ, ਦਿੱਲੀ, ਬੰਬੇ, ਕਲਕੱਤੇ ਜਾਂ ਤੁਸੀਂ ਕਿਤੋਂ ਹੋਰ ਅੰਮ੍ਰਿਤਸਰ ਗੁਰੂ ਨਗਰੀ ਪਹੁੰਚੇ ਹੋ ਤਾਂ ਕੰਪਨੀ ਬਾਗ ਆਉਣਾ ਨਾ ਭੁੱਲੋ। ਔਰ ਖਾਸ ਤੌਰ ਤੇ ਐਤਵਾਰ ਤੁਹਾਡੇ ਲਈ ਲੱਗ ਚੁੱਕੀ ਹੈ ਜੈਵਿਕ ਕਿਸਾਨ ਮੰਡੀ, ਹਰ ਐਤਵਾਰ ਸਵੇਰੇ 7 ਤੋਂ 12 ਵਜੇ ਤੱਕ। ਤੇ ਆਓ ਦੇਖਦੇ ਹਾਂ ਵਿਕਰਮ ਰੂਪੋਵਾਲੀ ਮਧੂਮੱਖੀ ਫਾਰਮ ਲੈ ਕੇ ਆਏ ਨੇ ਔਰ ਕੀ ਕੀ ਸਮਾਨ ਲੈ ਕੇ ਆਏ ਨੇ, ਤੇ ਗੱਲ ਕਰਦੇ ਹਾਂ ਵਿਸ਼ੇਸ਼ ਤੌਰ ਤੇ ਵਿਕਰਮ ਰੂਪੋਵਾਲੀ ਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ, ਪਿੰਡ ਰੂਪੋਵਾਲੀ ਕਲਾਂ। ਤੇ ਪੰਜਾਬ ਐਗਰੋ ਦਾ ਇੱਕ ਉਪਰਾਲਾ ਜੀ, ਉਹਨਾਂ ਨੇ ਹਰ ਸੰਡੇ ਆਰਗੈਨਿਕ ਮੰਡੀ ਸ਼ੁਰੂ ਕੀਤੀ ਹੈ ਕੰਪਨੀ ਬਾਗ ਵਿਖੇ। ਤੇ ਮੇਰੇ ਕੋਲ ਸ਼ਹਿਦ ਤੇ ਪੋਲਨ ਮੈਂ ਇਹ ਪ੍ਰੋਡਕਟ ਆ, ਮੈਂ ਇਹ ਲੈ ਕੇ ਆਇਆ ਇੱਥੇ। ਤੇ ਤੁਸੀਂ ਆਓ ਇੱਥੇ, ਆਰਗੈਨਿਕ ਮੰਡੀ ਦੇ ਵਿੱਚੋਂ ਹਰ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਮਿਲਣਗੇ, ਬਿਲਕੁਲ ਕਿਸਾਨ ਵੱਲੋਂ ਜਿਹੜੇ ਆਪ ਖੁਦ ਤਿਆਰ ਕੀਤੇ ਆ, ਉਹ ਅਸੀਂ ਇੱਥੇ ਲੈ ਕੇ ਆਏ ਆ। ਤੇ ਇੱਥੇ ਆ ਕੇ ਤੁਸੀਂ ਮੰਡੀ ਦਾ ਜਿਹੜਾ ਭਰਪੂਰ ਫਾਇਦਾ ਚੁੱਕ ਸਕਦੇ ਜੀ। ਇਹ ਸਰ ਬੀ ਪੋਲਨ ਹੈ, ਇਹ ਸਰ ਫੁੱਲਾਂ ਦਾ ਪਰਾਗ ਹੁੰਦਾ, ਇਹ ਬਿਲਕੁਲ ਆਰਗੈਨਿਕ ਆ। ਜਿਹੜੇ ਇਹ ਮੱਖੀਆਂ ਲੈ ਕੇ ਆਉਂਦੀਆਂ ਵਾ ਫੁੱਲਾਂ ਤੋਂ, ਸਰ੍ਹੋਂ ਦੇ ਫੁੱਲਾਂ ਤੋਂ। ਤੇ ਇਹ ਸਰ ਇਹਦੇ ਬੈਨੀਫਿਟ ਇਹ ਆ ਵੀ ਇਹ ਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ ਤੇ ਸਰੀਰ ਵਾਸਤੇ ਬਹੁਤ ਫਾਇਦੇਮੰਦ ਚੀਜ਼ ਹੈ ਜੀ। ਬਿਲਕੁਲ ਆਰਗੈਨਿਕ ਆ, ਇਹ ਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਹੈਗੀ। ਸਰ, ਇਹ 200 ਰੁਪਏ ਦੀ ਬੋਤਲ ਦਿੰਦੇ ਆ ਜੀ। ਹਾਂਜੀ। ਤੇ ਕਲੱਬ ਜਾਂਦੇ, ਉਹਨਾਂ ਵਾਸਤੇ ਬਹੁਤ ਫਾਇਦੇਮੰਦ ਚੀਜ਼ ਹੈ ਜੀ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਬੀ ਪੋਲਨ ਆ ਸਰ, ਫੁੱਲਾਂ ਦਾ ਜਿਹੜਾ ਪਰਾਗ ਹੁੰਦਾ ਨਾ, ਇਹ ਟੇਸਟ ਕਰਕੇ ਵੇਖੋ ਇਹਦਾ। ਇਹ ਆਪਣਾ ਸ਼ਹਿਦ ਹੈ ਜੀ, ਸ਼ਹਿਦ ਦਾ ਟੇਸਟ ਕਰਕੇ ਵੇਖੋ। ਲੋਕਾਂ ਨੂੰ ਇਹੋ ਅਪੀਲ ਕਰਾਂਗੇ ਵੀ ਇੱਥੇ ਆਰਗੈਨਿਕ ਮੰਡੀ ਦੇ ਵਿੱਚ ਆਓ ਤੇ ਆਪਣੀ ਸਿਹਤ ਦਾ ਧਿਆਨ ਰੱਖੋ। ਬਿਲਕੁਲ ਜਿਹੜੀਆਂ ਆਰਗੈਨਿਕ ਚੀਜ਼ਾਂ ਇੱਥੋਂ ਮਿਲਦੀਆਂ। ਕੈਮੀਕਲ ਬਿਲਕੁਲ 1% ਵੀ ਇਹ 'ਚ ਕੈਮੀਕਲ ਨਹੀਂ ਕਿਸੇ ਵੀ ਚੀਜ਼ ਦੇ ਵਿੱਚ ਜੀ। ਸਵੇਰੇ 7 ਵਜੇ ਤੋਂ ਮੰਡੀ ਸ਼ੁਰੂ ਹੋ ਜਾਂਦੀ ਹੈ ਤੇ 12-1 ਵਜੇ ਤੱਕ ਰਹਿੰਦੀ ਹੈ ਜੀ। ਹਰ ਐਤਵਾਰ ਲੱਗਦੀ ਹੈ। ਹਾਂਜੀ। ਮੇਰਾ ਪਿੰਡ ਰੂਪੋਵਾਲੀ ਕਲਾਂ ਵਾ, ਅੱਡਾ ਕੱਥੂ ਨੰਗਲ। ਸਾਡੇ ਉੱਥੇ ਪਿੰਡੋਂ ਵੀ ਸ਼ਹਿਦ ਮਿਲਦਾ ਤੇ ਕੱਥੂ ਨੰਗਲ ਅੱਡੇ ਤੇ ਵੀ ਸਟਾਲ ਲੱਗਾ।
ਤੇ ਫੋਨ ਨੰਬਰ?
ਮੇਰਾ ਨੰਬਰ ਹੈਗਾ 8846612980।